ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online ਚੈਨਲ। ਤੇ ਦੋਸਤੋ, ਮੈਂ ਤੁਹਾਡੇ ਲਈ ਲੈ ਕੇ ਆਇਆ ਅਹਿਮ ਖਬਰਾਂ ਦਾ ਇਹ ਪ੍ਰੋਗਰਾਮ। ਅਹਿਮ ਖਬਰਾਂ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇਹਨਾਂ ਖਬਰਾਂ ਦਾ ਪਹਿਲਾਂ ਪੜ੍ਹਦੇ ਹਾਂ ਸੰਖੇਪ। ਪੰਜਾਬ ਵਿੱਚ ਇੱਕ ਮੰਤਰੀ ਦੀ ਅਸ਼ਲੀਲ ਵੀਡੀਓ ਆਉਣ ਨਾਲ ਬਣੀ ਚਰਚਾ ਦਾ ਵਿਸ਼ਾ। ਅਮਿਤ ਸ਼ਾਹ ਵੱਲੋਂ ਆਮ ਆਦਮੀ ਪਾਰਟੀ ਨੂੰ ਲੁਧਿਆਣੇ ਵਿੱਚ ਵੋਟਾਂ ਤੋਂ ਬਾਅਦ ਪ੍ਰਾਹੁਣੀ ਕਹਿਣ ਤੋਂ ਬਾਅਦ ਭਗਵੰਤ ਮਾਨ ਦਾ ਆਇਆ ਬਿਆਨ। ਖਡੂਰ ਸਾਹਿਬ ਅਤੇ ਫਰੀਦਕੋਟ ਤੋਂ ਦੋ ਆਜ਼ਾਦ ਉਮੀਦਵਾਰਾਂ ਨੇ ਤਸਵੀਰ ਬਦਲੀ ਇਹਨਾਂ ਹਲਕਿਆਂ ਦੀ। ਮੋਦੀ ਤੀਹ ਨੂੰ ਹੁਸ਼ਿਆਰਪੁਰ ਵਿੱਚ ਆਉਣਗੇ ਤੇ ਸੁਸ਼ੀਲ ਕੁਮਾਰ ਰਿੰਕੂ ਦਾ ਹਲਕਾ ਨਕੋਦਰ ਵਿੱਚ ਸਭਾ ਵਿੱਚ ਰੋਡ ਸ਼ੋਅ ਤੇ ਚੰਨੀ ਵੱਲੋਂ ਕੇਜਰੀਵਾਲ ਨੂੰ ਮੰਤਰੀ ਦਾ ਅਸਤੀਫਾ ਲੈਣ ਦਾ ਜਿਹੜਾ ਬਿਆਨ ਦਿੱਤਾ ਹੈ। ਤੇ ਆਓ ਹੁਣ ਇਹਨਾਂ ਖਬਰਾਂ ਦਾ ਤੁਹਾਨੂੰ ਸੁਣਾਉਂਦੇ ਹਾਂ ਵਿਸਤਾਰ। ਭਾਜਪਾ ਦੇ ਉਮੀਦਵਾਰ ਨੇ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ, ਉਹਨਾਂ ਦੀ ਚੋਣ ਨੂੰ ਹੁਲਾਰਾ ਦੇਣ ਲਈ, ਉਹਨਾਂ ਦੀ ਚੋਣ ਲਈ ਵੋਟਾਂ ਮੰਗਣ ਲਈ ਅਮਿਤ ਸ਼ਾਹ ਪਿਛਲੇ ਦਿਨੀ ਆਏ ਇੱਥੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਵੋਟਾਂ ਦੇ ਨਤੀਜਿਆਂ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਆ ਉਹ ਡਿੱਗ ਜਾਏਗੀ, ਇਹ ਪ੍ਰਾਹੁਣੀ ਹੈ। ਇਸ ਨੂੰ ਲੈ ਕੇ ਭਗਵੰਤ ਮਾਨ ਨੇ ਬਿਆਨ ਦਿੱਤਾ ਹੈ, ਆਪਣੇ ਐਕਸ ਤੇ ਟਵੀਟ ਕੀਤਾ ਹੈ। ਬਾਨਵੇਂ ਐਮ ਐਲ ਏ ਪੰਜਾਬ ਦੇ ਲੋਕਾਂ ਨੇ ਬਣਾਏ ਆ ਆਮ ਆਦਮੀ ਪਾਰਟੀ ਦੀ, ਤੇ ਇਸ ਕਰਕੇ ਅਗਰ ਕਿਸੇ 'ਚ ਦਮ ਹੈ ਤੇ ਉਹ ਸਰਕਾਰ ਨੂੰ ਹਿਲਾ ਕੇ ਦਿਖਾ ਲੇ। ਤੇ ਅਗਲੀ ਖਬਰ ਤੁਹਾਨੂੰ ਸੁਣਾਉਂਦੇ ਹਾਂ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੀ ਇੱਕ ਅਸ਼ਲੀਲ ਵੀਡੀਓ ਵਿਦੇਸ਼ ਤੋਂ ਜਾਰੀ ਹੋਈ ਹੈ ਤੇ ਇਸ ਨੂੰ ਲੈ ਕੇ ਇਹ ਭਾਜਪਾ ਦੇ ਨੇ ਇੱਕ ਲੀਡਰ ਬੱਗਾ, ਉਹਨਾਂ ਨੇ ਆਪਣੇ ਐਕਸ ਤੇ ਇਹ ਵੀਡੀਓ ਜਿਹੜੀ ਵਾਇਰਲ ਕੀਤੀ ਹੈ। ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਵਾਰੀ ਫੇਰ ਸਰਕਾਰ ਦੇ ਇਸ ਮੰਤਰੀ ਦੀ ਅਸ਼ਲੀਲ ਵੀਡੀਓ ਨੂੰ ਲੈ ਕੇ ਬੜੀ ਚਰਚਾ ਜ਼ੋਰਾਂ ਤੇ ਹੈ। ਚਰਨਜੀਤ ਸਿੰਘ ਚੰਨੀ ਨੇ ਜਲੰਧਰ ਤੋਂ, ਇਹ ਉਮੀਦਵਾਰ ਨੇ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕੇਜਰੀਵਾਲ ਤੋਂ ਇਹ ਮੰਗ ਕੀਤੀ ਹੈ ਕਿ ਉਹ ਮੰਤਰੀ ਨੇ ਬਲਕਾਰ ਸਿੰਘ ਜੋ ਜਲੰਧਰ ਤੇ ਨੇ, ਉਹਨਾਂ ਦੀ ਇਹ ਅਸ਼ੀ ਅਸ਼ਲੀਲ ਵੀਡੀਓ ਸਾਹਮਣੇ ਆਈ ਹੈ। ਇਸ ਨੂੰ ਲੈ ਕੇ ਉਹ ਮੰਤਰੀ ਤੋਂ ਅਸਤੀਫਾ ਲੈਣ ਅਤੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾਉਣ। ਤੇ ਉਹਨਾਂ ਨੇ ਇੱਥੇ ਇਹ ਵੀ ਕਿਹਾ ਕਿ ਜਿਵੇਂ ਕਟਾਰੂ ਚੱਕ ਨੂੰ ਭਗਵੰਤ ਮਾਨ ਨੇ ਬਚਾਇਆ ਤੇ ਇਸ ਵਾਰ ਉਹ ਬਲਕਾਰ ਸਿੰਘ ਨੂੰ ਵੀ ਬਚਾ ਸਕਦੇ ਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਤੋਂ ਇਹ ਮੰਗ ਕੀਤੀ ਹੈ। ਤੇ ਅਗਲੀ ਖਬਰ ਹੈ ਕਿ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਫਰੀਦਕੋਟ ਤੋਂ ਉਮੀਦਵਾਰ ਨੇ ਆਜ਼ਾਦ ਸਰਬਜੀਤ ਸਿੰਘ।
ਇਹਨਾਂ ਦੋਵੇਂ ਆਜ਼ਾਦ ਉਮੀਦਵਾਰਾਂ ਨੇ ਇਸ ਦੋਵੇਂ ਪਾਰਲੀਮੈਂਟਰੀ ਹਲਕਿਆਂ ਦੇ ਵਿੱਚ ਜਿਹੜੀ ਤਸਵੀਰ ਬਦਲ ਦਿੱਤੀ ਹੈ ਸਿਆਸੀ ਤੌਰ ਤੇ। ਇੱਥੇ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨੇ, ਉਹਨਾਂ ਨੇ ਪਿਛਲੇ ਸਮੇਂ 'ਚ ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਸੀ। ਉਸ ਨੂੰ ਲੈ ਕੇ ਇੱਥੇ ਦੇ ਪਿੰਡਾਂ ਨੇ ਪਿੰਡਾਂ ਦੇ ਪਿੰਡਾਂ ਨੇ ਮਤੇ ਪਾਏ ਆ ਭਾਈ ਦੇ ਹੱਕ ਵਿੱਚ ਕਿ ਵੋਟ ਜਿਹੜੀ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਈ ਜਾਵੇ। ਇਸ ਨੂੰ ਲੈ ਕੇ ਦੂਸਰੀਆਂ ਪਾਰਟੀਆਂ ਵਿੱਚ ਹੜਕੰਪਨ ਮਚ ਗਿਆ ਹੈ, ਕਿਉਂਕਿ ਲੋਕ ਜਿਹੜੇ ਆ ਆਪ ਮੁਹਾਰੇ ਅੰਮ੍ਰਿਤਪਾਲ ਨੂੰ ਵੋਟਾਂ ਪਾਉਣ ਦੀ ਗੱਲ ਕਰਦੇ ਆ। ਉੱਥੇ ਹੁਣ ਗੱਲ ਕਰ ਲੈਂਦੇ ਆ ਫਰੀਦਕੋਟ ਦੀ। ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਨੇ ਭਾਈ ਸਰਬਜੀਤ ਸਿੰਘ ਜੀ। ਸਰਬਜੀਤ ਸਿੰਘ ਨੇ ਜੋ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਪਿਛਲੇ ਸਮੇਂ 'ਚ ਦੇਸ਼ ਦੇ ਪ੍ਰਧਾਨ ਮੰਤਰੀ ਰਹੇ, ਉਹਨਾਂ ਦੇ ਗਨਮੈਨ ਸੀ ਬੇਅੰਤ ਸਿੰਘ। ਬੇਅੰਤ ਸਿੰਘ ਨੇ ਦਰਬਾਰ ਸਿੰਘ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲੈਣ ਲਈ ਉਸ ਵੇਲੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰੀਆਂ ਸੀ ਤੇ ਇਸ ਲਏ ਬਦਲੇ ਨੂੰ ਲੈ ਕੇ ਭਾਵੇਂ ਕਿ ਪਹਿਲਾਂ ਵੀ ਬੇਅੰਤ ਸਿੰਘ ਦੀ ਪਤਨੀ ਬਿਮਲ ਕੌਰ ਖਾਲਸਾ ਨੂੰ ਪੰਜਾਬ ਦੇ ਲੋਕ ਮੈਂਬਰ ਪਾਰਲੀਮੈਂਟ ਬਣਾ ਚੁੱਕੇ ਹੈ, ਪਰ ਇੱਕ ਵਾਰ ਫੇਰ ਫਰੀਦਕੋਟ ਤੋਂ ਉਹਨਾਂ ਦੇ ਸੁਪੁੱਤਰ ਸਰਬਜੀਤ ਸਿੰਘ ਚੋਣ ਲੜ ਰਿਹਾ। ਇੱਥੇ ਵੀ ਖਬਰਾਂ ਆ ਰਹੀਆਂ ਆ ਕਿ ਲੋਕਾਂ ਨੇ ਆਪ ਮੁਹਾਰੇ ਉਹਨਾਂ ਦੀ ਜਿਹੜੀ ਚੋਣ ਕੰਪੇਨ ਚਲਾਈ ਹੋਈ ਹੈ। ਚੋਣ ਨਤੀਜੇ ਇਹਨਾਂ ਦੋਵੇਂ ਹਲਕਿਆਂ ਦੇ, ਖਡੂਰ ਸਾਹਿਬ, ਫਰੀਦਕੋਟ ਦੇ ਕੀ ਆਉਣਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਵਾਰੀ ਵੱਡੀਆਂ ਪਾਰਟੀਆਂ, ਵੱਡੇ ਉਮੀਦਵਾਰ, ਵੱਡੇ ਖਰਚਿਆਂ ਵਾਲੇ ਉਮੀਦਵਾਰਾਂ ਨੂੰ ਚਿੰਤਾ ਪਾ ਦਿੱਤੀ ਹੈ ਇਹਨਾਂ ਦੋਵੇਂ ਆਜ਼ਾਦ ਉਮੀਦਵਾਰਾਂ ਨੇ। ਤੇ ਉੱਥੇ ਗੱਲ ਕਰ ਲੈਂਦੇ ਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਉਹ ਤੀਹ ਮਈ ਨੂੰ ਹੁਸ਼ਿਆਰਪੁਰ ਵਿੱਚ ਭਾਜਪਾ ਦੇ ਉਮੀਦਵਾਰ ਦੇ ਹੱਕ ਵਿੱਚ ਚੋਣ ਰੈਲੀ ਕਰਨ ਆ ਰਹੇ ਨੇ। ਤੇ ਉੱਥੇ ਅਗਲੀ ਗੱਲ ਕਰ ਲੈਂਦੇ ਆ, ਜਲੰਧਰ ਤੋਂ ਭਾਜਪਾ ਦੇ ਉਮੀਦਵਾਰ ਨੇ ਸੁਸ਼ੀਲ ਕੁਮਾਰ ਰਿੰਕੂ। ਸੁਸ਼ੀਲ ਕੁਮਾਰ ਰਿੰਕੂ ਨੇ ਹਲਕਾ ਵਿਧਾਨ ਸਭਾ ਨਕੋਦਰ ਵਿੱਚ ਰੋਡ ਸ਼ੋਅ ਕੀਤਾ। ਰੋਡ ਸ਼ੋਅ ਬਿਨਾਂ ਕਿਸੇ ਵਿਰੋਧ ਤੋਂ ਹੋਇਆ ਤੇ ਇਸ ਨੂੰ ਲੈ ਕੇ ਉਹ ਨਕੋਦਰ ਤੋਂ ਨੂਰਮਹਿਲ, ਨੂਰਮਹਿਲ ਤੋਂ ਬਿਲਗੇ ਤੱਕ ਉਹਨਾਂ ਨੇ ਰੋਡ ਸ਼ੋਅ ਕੀਤਾ। ਸੁਸ਼ੀਲ ਕੁਮਾਰ ਰਿੰਕੂ ਦੇ ਰੋਡ ਸ਼ੋਅ ਵਿੱਚ ਜੇ ਬਿਲਗੇ ਦੀ ਗੱਲ ਕਰ ਲਈਏ ਤਾਂ ਇੱਥੇ ਸ਼ਾਮਲ ਹੋਇਆ ਦਲਿਤ ਸਮਾਜ ਦੇ ਲੋਕ, ਜਦੋਂ ਕਿ ਭਾਜਪਾ ਨੂੰ ਹਿੰਦੂ ਪਾਰਟੀ ਕਿਹਾ ਜਾਂਦਾ ਹੈ ਤੇ ਇੱਥੇ ਹਿੰਦੂਆਂ ਦੀ ਗਿਣਤੀ ਕਾਫੀ ਹੈ, ਵਪਾਰੀ ਦੁਕਾਨਦਾਰ ਕਾਫੀ ਹੈ, ਪਰ ਇਸ ਦੇ ਬਾਵਜੂਦ ਵੀ ਸੁਸ਼ੀਲ ਕੁਮਾਰ ਰਿੰਕੂ ਦੇ ਇਸ ਰੋਡ ਸ਼ੋਅ ਦੇ ਵਿੱਚ ਇਹ ਹਿੰਦੂ ਕਮਿਊਨਿਟੀ ਦੇ ਲੋਕ ਜਿਹੜੇ ਆ, ਉਹ ਸ਼ਮੂਲੀਅਤ ਉਹਨਾਂ ਦੀ ਨਾ ਪੱਕੀ ਰਹੀ। ਇਸ ਨੂੰ ਲੈ ਕੇ ਇਹ ਹੀ ਕਿਹਾ ਜਾ ਸਕਦਾ ਹੈ ਕਿ ਵੋਟ ਜਿਹੜੀ ਆ ਉਹ ਅੰਦਰ ਖਾਤੇ ਕਿਵੇਂ ਹਿੰਦੂ ਭਾਈਚਾਰੇ ਵੱਲੋਂ ਪਾਈ ਜਾਵੇਗੀ ਕਿ ਨਹੀਂ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਇੰਨਾ ਜ਼ਰੂਰ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਦੇ ਰੋਡ ਸ਼ੋਅ ਵਿੱਚ ਬਿਲਗੇ ਦੇ ਅੰਦਰ ਹਿੰਦੂ ਭਾਈਚਾਰੇ ਦੀ ਜਿਹੜੀ ਹਾਜ਼ਰੀ ਆ ਉਹ ਨਹੀਂ ਦਿਸੀ। ਤੇ ਦੋਸਤੋ, ਇਹ ਸੀ ਅੱਜ ਦੀਆਂ ਅਹਿਮ ਖਬਰਾਂ ਦਾ ਪ੍ਰੋਗਰਾਮ। ਅਸੀਂ ਆਉਣ ਵਾਲੇ ਕੱਲ ਫਿਰ ਤੁਹਾਡੇ ਲਈ ਇਹ ਪ੍ਰੋਗਰਾਮ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online ਚੈਨਲ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਤੱਕ ਅੱਗੇ ਸ਼ੇਅਰ ਵੀ ਇਸ ਨੂੰ ਜ਼ਰੂਰ ਕਰ ਦਿਓ। ਤੇ ਕਰਦੇ ਇੱਥੇ ਸਮਾਪਤੀ। ਇੱਕ ਵਾਰ ਫਿਰ ਤੁਹਾਡਾ ਧੰਨਵਾਦ।
ਸੀ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।